ਉਹ ਨਾਲ ਮੁੰਡਾ ਕਿਹੜਾ ਗੱਡੀ?
ਆ ਜਾਓ, ਚਲੋ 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 ਆ ਜਾਓ। ਇੱਕ ਆ ਇੱਕ ਇੱਕ ਉਹ ਪਰੇ ਖੜਾ।
ਹਾਂਜੀ, ਨਹੀਂ ਨਹੀਂ ਨਹੀਂ, ਉਹ ਭਾਜੀ ਦੀ ਆ।
ਕਿਹੜਾ ਭਾਜੀ ਦਾ?
ਉਹ ਲੈ ਕੇ ਦੌੜ ਗਏ ਜੀ, ਇਹਨਾਂ ਨੇ ਟੈਕਸੀ। ਪਤਾ ਨਹੀਂ ਜੀ, ਇਹਨਾਂ ਨੂੰ ਪਤਾ ਹੋਣਾ ਜੀ।
ਪਤਾ ਕਿੱਥੇ ਦੀ
ਉਹ ਮੈਨੂੰ ਥੋੜੀ ਨਾ ਪਤਾ ਸਰ, ਮੈਂ ਇੱਥੇ ਟੈਕਸੀ ਕੀਤੀ ਇਹਨਾਂ ਨੇ। ਇਹਨਾਂ ਨੂੰ ਪੁੱਛੋ ਨਾ ਕਿ
ਕੌਣ ਹੈ, ਕਿੱਥੇ ਆ ਓਏ?
ਅੰਕਲ ਜੀ, ਇਹ ਇਹਦੀ ਨਾ ਫਰੈਂਡ ਸੀਗੀ ਰਾਜਸਥਾਨ ਤੋਂ ਆਈ। ਅੱਛਾ, ਠੀਕ ਹੈ ਜੀ। ਉਹ ਸ਼ਾਇਦ ਘਰੋਂ ਦੌੜ ਕੇ ਆਈ ਸੀ। ਠੀਕ ਹੈ ਜੀ। ਉਹਨੂੰ ਲੈ ਕੇ ਆਏ ਅਸੀਂ ਜਾ ਕੇ।
ਚਾਲੀ ਸਾਲ ਉੱਨੀ ਸਾਲਾਂ ਦੀ ਕੁੜੀ ਸੀ, ਉਹ ਕਹਿੰਦੀ ਮੈਂ ਮਰ ਜਾਣਾ।
ਹਾਂਜੀ, ਵਿਆਹ ਕਰਕੇ
ਉਹ ਮੇਰੇ ਕੋਲ ਆਈ।
ਇਹਦੇ ਕੋਲ ਆ ਗਈ, ਠੀਕ ਹੈ ਜੀ। ਇਹ ਉਹਦੇ ਪਿੱਛੇ ਆਏ ਸੀ।
ਫਿਰ ਉਹਨੂੰ ਡੰਡਿਆਂ ਨਾਲ ਮਾਰਦੇ ਆ ਉਹਦੇ ਪਾਪਾ।
ਇਹਨਾਂ ਨੇ ਗੱਡੀ ਕੀਤੀ ਕਿਰਾਏ ਤੇ।
ਇਹ ਗੱਡੀ ਚਾਬੀ ਕੱਢ ਕੇ ਲੈ ਗਏ ਇਹਨਾਂ ਦੇ ਬੰਦੇ ਤੇ ਇਹਦੀ ਚਾਬੀ ਹੈ ਨਹੀਂ।
ਨਹੀਂ, ਸਾਡੇ ਨਹੀਂ ਜੀ ਬੰਦੇ।
ਆਪਾਂ ਇਹਨਾਂ ਨੂੰ ਥਾਣੇ ਲੈ ਜਾਣਾ।
ਤੇ ਚਾਬੀ ਗੱਡੀ ਦੀ ਕੱਢ ਕੇ ਲੈ ਗਏ ਤੇ ਅਸੀਂ ਵੀ ਯੂਨੀਅਨ ਤੋਂ ਆਏ ਆ ਜੀ।
ਸਾਡੇ ਕੋਲ ਗੱਡੀ ਨਹੀਂ, ਪ੍ਰਾਈਵੇਟ ਗੱਡੀ ਹੈਗੀ ਆ ਕੋਈ?
ਨਹੀਂ, ਫਿਲਹਾਲ ਤਾਂ ਹੈ ਨਹੀਂ ਜੀ ਆਪਣੀ ਗੱਡੀ ਵੀ। ਅਸੀਂ ਮੋਟਰਸਾਈਕਲਾਂ ਤੇ ਆਏ ਹਾਂ। ਅਸੀਂ ਸਾਰੇ ਮੋਟਰਸਾਈਕਲਾਂ ਤੋਂ ਆਏ।
ਗੱਡੀ ਹੈ ਨਹੀਂ, ਆਪਾਂ ਇਹਨਾਂ ਨੂੰ ਲੈ ਜਾਣਾ ਥਾਣੇ ਲੈ ਜਾਣਾ।
ਚਲੋ ਜੀ।
ਨਹੀਂ,
ਭਾਜੀ, ਰਾਜਸਥਾਨ ਦੀ ਕੁੜੀ ਸੀਗੀ ਤੇ ਇਹ ਨਾ ਮਤਲਬ ਇਦਾਂ ਫਰੈਂਡ ਸੀਗੀ ਸਾਡੀ। ਇਹਨਾਂ ਨੇ ਕੀਤਾ, ਜਿਹੜੇ ਇਹਦੇ ਘਰ ਦੇ ਆ, ਜ਼ਬਰਦਸਤੀ ਉਹਦਾ ਵਿਆਹ ਕਰਾ ਰਹੇ ਆ, ਠੀਕ ਹੈ ਜੀ। ਉਹ ਕੁੜੀ ਦੀ ਉਮਰ ਉੱਨੀ ਸਾਲ ਆ ਤੇ ਜਿਹੜਾ ਮੁੰਡਾ ਸੀ ਉਹਦੀ ਉਮਰ ਸੀਗੀ ਪੈਂਤੀ ਸਾਲ। ਕੁੜੀ ਨੇ ਵਿਆਹ ਕਰਾਉਣਾ ਨਹੀਂ, ਉਹਦਾ ਜ਼ਬਰਦਸਤੀ ਵਿਆਹ ਕਰਾਉਣ ਲੱਗੇ। ਹੁਣ ਅਗਲੀ ਕਹਿੰਦੀ ਅਸੀਂ ਖਾ ਕੇ ਜ਼ਹਿਰ ਫ- ਮਰ ਜਾਣਾ। ਹੁਣ ਅਸੀਂ ਉਹਨੂੰ ਕੱਲ ਲੈ ਕੇ ਆਏ, ਉਹਦੇ ਕੋਲ ਉਹ ਗੋਲੀਆਂ ਸੀਗੀਆਂ ਕਿਹੜੀਆਂ, ਉਹ ਮਿੱਟ- ਉਹ ਜਿਹੜੀਆਂ ਆਹ ਚ ਪਾਈ ਦੀਆਂ ਕਣਕ 'ਚ, ਕੀ ਕਹਿੰਦੇ ਹੁੰਦੇ ਉਹਨੂੰ, ਕਿਹੜੀਆਂ ਗੋਲੀਆਂ ਹੁੰਦੀਆਂ ਉਹ ਜਿਹੜੇ ਕਣਕ ਦੇ ਆਟੇ ਉਹ 'ਚ ਦਾਣੇ ਨਹੀਂ ਪਾਈ ਦੀਆਂ ਗੋਲੀਆਂ ਜ਼ਹਿਰ ਵਾਲੀਆਂ, ਉਹ ਉਹਦੇ ਕੋਲੋਂ ਅਸੀਂ ਲਿੱਤੀਆਂ। ਯਾਰ, ਅਗਲੀ ਜਦ ਉਹ ਚੀਜ਼ ਲਈ ਹੈ ਹੀ ਨਹੀਂ, ਉਹਨੇ ਕਰਨਾ ਹੀ ਨਹੀਂ, ਤਾਂ ਜ਼ਬਰਦਸਤੀ ਕਰਨ ਦਾ ਕੀ ਮਤਲਬ?
ਤੇ ਵੀ ਹੁਣ ਹੋਇਆ
ਹੁਣ ਤਾਂ ਉੱਦਾਂ ਵੀ ਚੰਡੀਗੜ੍ਹ ਹਾਈ ਕੋਰਟ ਨੇ ਮਾਰਾ ਰੂਲ ਚਾਲੂ ਕਰ ਦਿੱਤਾ ਹੈ ਕਿ ਅਠਾਰਾਂ ਤੋਂ ਉੱਪਰ ਆਪਣੀ ਮਰਜ਼ੀ ਨਾਲ ਜੀ ਸਕਦੇ ਆ। ਤੁਸੀਂ ਧੱਕਾ ਕਾਹਦਾ ਯਾਰ?
ਕੁੜੀ ਨੂੰ ਕਿੱਧਰੋਂ ਲੈ ਕੇ ਆਏ ਹੁਣ, ਕਿੱਥੋਂ ਲੈ ਕੇ ਆਏ ਇਸ ਕੁੜੀ ਨੂੰ?
ਕੁੜੀ ਭਾਜੀ ਰਾਜਸਥਾਨ, ਅਸੀਂ ਤਾਂ ਕੋਟਾ ਗਏ ਸੀ, ਕੋਟਾ ਆ ਗਈ ਸੀਗੀ ਭਾਜੀ, ਉੱਥੋਂ ਲੈ ਜਾਂਦੀ ਅਸੀਂ।
ਅੱਛਾ ਜੀ, ਤੇ ਉਹ ਉਹਨਾਂ ਦੀ ਗੱਡੀ ਪਿੱਛੇ ਹੀ ਤੁਹਾਡੀ?
ਨਹੀਂ ਭਾਜੀ।
ਤੇ ਇੱਥੇ ਕੀ ਹੋਇਆ ਫਿਰ?
ਇਹ ਭਾਜੀ ਜਿਹੜੇ ਇਹਨਾਂ ਦੇ ਨਾਲ ਦੇ ਸੀਗੇ, ਸਾਰੇ ਹੀ ਰਲੇ ਰੁਲੇ ਸੀ, ਸਾਰਿਆਂ ਨੇ ਇਕੱਠਿਆਂ ਨਹੀਂ ਭੇਜਿਆ। ਹੁਣ ਅਸੀਂ ਤਾਂ ਇੱਥੇ ਦੇ ਆ, ਅਗਲੇ ਉੱਥੇ ਦੇ ਆ, ਹੁਣ ਇੰਨੀ ਦੂਰੋਂ ਅਸੀਂ ਕਿੱਦਾਂ ਚੱਕ ਕੇ ਲੈ ਆਵਾਂਗੇ ਉਹਨੂੰ? ਜੇ ਉੱਥੋਂ ਕਿਸੇ ਨੇ ਮਦਦ ਕੀਤੀ ਆ ਤਾਂ ਆਈ ਆ ਉਹ।
ਨਹੀਂ, ਜਿਹੜੀ ਇੱਥੇ ਹੁਣ ਹੋਇਆ, ਗੱਡੀਆਂ ਵੱਜੀਆਂ ਆਪਸ ਚ, ਉਹ ਕਿੱਦਾਂ?
ਭਾਜੀ, ਆਹ ਦੇਖੋ, ਆਪਣੀ ਉਹਨੇ ਗੱਡੀ ਦੀ ਚਾਬੀ ਕੱਢੀ, ਅਸੀਂ ਉਹ ਤੋਂ ਚਾਬੀ ਫੜਨ ਗਏ। ਉਹ ਤਾਂ ਪਾਗਲ ਸੀ ਮੇਰੇ ਖਿਆਲ ਨਾਲ, ਨਸ਼ਾ ਨੁਸ਼ਾ ਕੀਤਾ ਸੀ ਉਹਨੇ। ਉਹ ਤੋਂ ਰਿਵਾਲ, ਉਹਦੇ ਹੱਥ ਦੇ ਵਿੱਚ ਚਾਕੂ ਵੀ ਸੀਗਾ, ਉਹਨੇ ਗੱਡੀ ਪਿੱਛੇ ਕੀਤੀ, ਵਿੱਚ ਮਾਰਿਆ ਉਹਦੇ, ਉਹਨਾਂ ਦੌੜ ਗਿਆ। ਮਤਲਬ ਚੋਰ ਸੀਗਾ ਉਹ।
ਤੇ ਕੁੜੀ ਵੀ ਲੈ ਗਿਆ ਨਾਲ?
ਯਾਰ ਜੇ ਬੰਦਾ ਦੋ ਜੇ ਚੱਜ ਦਾ ਬੰਦਾ ਹੋਵੇ ਨਾ, ਬੰਦਾ ਰੁਕੇ, ਲੈ ਕੇ ਜਾਵੇ ਤਮੀਜ਼ ਨਾਲ। ਉਹ ਤਾਂ ਉਹਨੂੰ ਵਿੱਚ ਉਹਨੇ ਦੇਖਿਆ ਨਹੀਂ ਕਿਹੜਾ ਰਾਜ ਖਰੇ, ਅੱਗੇ ਵੀ ਦੋ ਤਿੰਨ ਮਾਰ ਕੇ ਗਿਆ ਹੋਣਾ।
ਤੇ ਜਿਹੜੀ ਕੁੜੀ ਤੁਹਾਡੇ ਨਾਲ ਸੀ, ਉਹਨੂੰ ਲੈ ਗਿਆ ਨਾਲ?
ਕੁੜੀ ਭਾਜੀ ਨਾਲ ਲੈ ਕੇ, ਮੇਰੇ ਹਿਸਾਬ ਨਾਲ ਕੁੜੀ ਮਾਰ ਦੇਣੀ ਇਹਨਾਂ ਨੇ, ਜਿੱਦਾਂ ਦਾ ਹਾਲਾਤ ਆ ਉਹਦਾ ਵਿਚਾਰੀ ਦਾ। ਉਹ ਤਾਂ ਰੋ ਰੋ ਉਹਦੇ ਸਾਹ ਨਹੀਂ ਆਉਂਦੇ ਸੀਗੇ। ਯਾਰ, ਇੱਕ ਤਾਂ ਪਤਾ ਕੀ, ਮਦਦ ਕਰੋ ਕਿਸੇ ਦੀ, ਦੂਜਾ ਦੀ ਦਾ ਉਹਨੂੰ। ਯਾਰ, ਇਹ ਤਾਂ ਬਹੁਤ ਗਲਤ ਗੱਲ ਆ ਭਾਜੀ, ਇਦਾਂ ਹੋਣਾ ਨਹੀਂ ਚਾਹੀਦਾ ਯਾਰ।
ਹਰੀਸ਼ ਆ ਭਾਜੀ।
ਤੇ ਹਰੀਸ਼ ਜੀ, ਗੱਡੀ ਤੁਹਾਡੀ ਆ?
ਹਾਂਜੀ ਭਾਜੀ।
ਠੀਕ ਆ ਜੀ, ਤੇ ਕੀ ਇੱਥੇ ਪੂਰਾ ਮੈਟਰ ਹੋਇਆ ਸੀ, ਕੀ ਗੱਲਬਾਤ ਹੋਈ ਸੀ?
ਭਾਜੀ, ਮੇਰੀ ਗੱਡੀ ਇਹਨਾਂ ਨੇ ਕਿਰਾਏ ਤੇ ਕੀਤੀ ਸੀ ਜਿੱਦਾਂ, ਤੇ ਦੋ ਮੁੰਡੇ, ਮੁੰਡਾ ਸੀ ਤੇ ਨਾਲ ਕੁੜੀ ਸੀ ਇੱਕ।
ਹਾਂ।
ਤੇ ਦੋ ਜਾਣੇ ਸੀਗੇ ਇਹ। ਤੇ ਇਹਨਾਂ ਦੇ ਨਾਲ ਮੈਨੂੰ ਕਹਿੰਦੇ ਕਿ ਜਲੰਧਰ ਜਾਣਾ ਜੀ, ਅਸੀਂ ਜਲੰਧਰ ਛੱਡਣ ਚੱਲੇ ਸੀ ਇਹਨਾਂ ਨੂੰ।
ਹਾਂ, ਤਾਂ ਫਿਰ ਰਸਤੇ ਵਿੱਚ ਕੀ ਆਇਆ? ਪਿੱਪਲ ਵਾਲੇ ਵਾ- ਪਹੁੰਚ ਕੇ ਕੀ ਹੋਇਆ?
ਪਿੱਪਲਾਂ ਵਾਲੇ ਤੋਂ ਚੌਂਕ ਤੋਂ ਇਹ ਮੁੜੇ ਕੇ ਕਹਿੰਦੇ ਕਿ ਵਾਪਸ ਜਾਣਾ ਆ, ਪਤਾ ਨਹੀਂ ਕਿ ਸਮਾਨ ਰਹਿ ਗਿਆ ਕੋਈ ਘਰੇ ਕਿੱਦਾਂ ਇਹਨਾਂ ਦੇ, ਪਤਾ ਨਹੀਂ ਕਿੱਦਾਂ ਜਿੱਥੋਂ ਚੱਕਿਆ ਸੀ ਇਹਨਾਂ ਨੂੰ, ਤੇ ਵਾਪਸ ਸਮਾਨ ਲੈਣ ਆਏ ਤੇ ਇੱਥੇ ਆ ਕੇ ਉਹਨਾਂ ਦੇ ਕੋਈ ਨਾਲ ਦੇ ਬੰਦੇ ਆਏ, ਉਹਨਾਂ ਨੇ ਕੁੜੀ ਨੂੰ ਗੱਡੀ ਚੋਂ ਕੱਢਿਆ। ਇਹ ਤਾਂ ਗੱਡੀ ਰੋਕ ਲਈ ਮੂਹਰੇ ਲਾ ਕੇ, ਕੁੜੀ ਨੂੰ ਗੱਡੀ ਚੋਂ ਕੱਢ ਕੇ ਲੈ ਗਏ, ਚਾਬੀ ਲੈ ਗਏ ਮੇਰੀ ਗੱਡੀ ਦੀ ਕੱਢ ਕੇ ਜੀ ਨਾਲ।
ਠੀਕ, ਤੁਹਾਡੀ ਗੱਡੀ 'ਚ ਕਿੰਨੇ ਜਾਣੇ ਸੀਗੇ ਸਵਾਰ ਉਦੋਂ?
ਦੋ ਜਾਣੇ ਸੀ ਇਹ, ਉਦੋਂ ਤਿੰਨ ਜਾਣੇ ਸੀਗੇ ਜੀ।
ਕੌਣ ਕੌਣ? ਦੋ ਕੁੜੀਆਂ?
ਦੋ ਕੁੜੀਆਂ ਸੀਗੀਆਂ ਜੀ।
ਠੀਕ ਆ ਜੀ।
ਹਾਂਜੀ।
ਤੇ ਜਿਹੜੀ ਦੂਜੀ ਗੱਡੀ ਕਿਹੜੀ ਕਿਹੜੀ ਗੱਡੀ ਸੀ ਦੂਜੀ?
ਉਹ ਸਕੋਰਪੀਓ ਦੀ ਸ਼ਾਇਦ, ਪਤਾ ਨਹੀਂ, ਦੇਖਿਆ ਨਹੀਂ ਭਾਜੀ।
ਠੀਕ ਆ ਜੀ, ਤੇ ਉਹ 'ਚ ਕਿੰਨੇ ਜਾਣੇ ਸੀ, ਕੁਝ ਪਤਾ?
ਉਹ ਨਹੀਂ ਪਤਾ ਭਾਜੀ।
ਕਿੱਦਾਂ ਕ- ਕੋਈ ਹਥਿਆਰ ਹਥਿਊਰ ਦਿਖਾ ਕੇ ਕੱਢ ਕੇ ਲੱਗੇ ਕੁੜੀ ਨੂੰ?
ਨਹੀਂ ਨਹੀਂ ਭਾਜੀ, ਚਾਕੂ ਦੀ ਸ਼ਾਇਦ ਹੱਥ 'ਚ ਮੁੰਡੇ ਦੇ, ਪਤਾ ਨਹੀਂ। ਮੈਂ ਉਹ ਮੁੰਡਾ ਨਾਲ ਜਿਹੜਾ ਸੀ ਉਹਨੇ ਦੇਖਿਆ ਸ਼ਾਇਦ, ਉਹ ਦੱਸਦਾ ਸੀ।
ਤਾਂ ਜਿਹੜੀ ਅਹ, ਸਕੂਲੀ ਵਿਦਿਆਰਥੀਆਂ ਦੇ ਵਿੱਚ ਗੱਡੀ ਵੱਜੀ ਆ, ਤੁਹਾਡੀ ਵੱਜੀ ਆ ਕਿ ਦੂਜੀ ਗੱਡੀ?
ਉਹ ਉਹਨਾਂ ਦੀ ਗੱਡੀ ਵੱਜੀ ਬਾਈ, ਜਿੱਦਾਂ ਚਾਬੀ ਕੱਢ ਕੇ ਦੌੜੇ ਨਾ ਲੈ ਕੇ ਉਹ, ਉਹਨੇ ਬੈਕ ਕੀਤੀ ਜਿੱਦਾਂ ਮੇਨ ਰੋਡ ਦੇ ਉੱਤੇ ਵਾਪਸ।
ਤੁਸੀਂ ਜਾਣਦੇ ਸੀ ਪਹਿਲਾਂ ਇਹਨਾਂ ਨੂੰ ਭਾਜੀ?
ਨਹੀਂ ਨਹੀਂ ਭਾਜੀ।
ਤੁਹਾਡੇ ਰੈਂਟ ਤੇ ਗੱਡੀ ਕੀਤੀ ਜਲੰਧਰ ਜਾਣ ਲਈ?
ਹਾਂਜੀ ਹਾਂਜੀ ਭਾਜੀ, ਕਿਰਾਏ ਤੇ ਗੱਡੀ ਕੀਤੀ।
ਇੱਕ ਪਿੱਪਲਾਂ ਵਾਲੇ ਤੋਂ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਜਿਹੜਾ ਸੜਕ ਹਾਦਸਾ ਵੀ ਹੋਇਆ, ਉਹਦੇ ਵਿੱਚ ਕੁਝ ਸਕੂਲੀ ਵਿਦਿਆਰਥੀ ਵੀ ਜ਼ਖਮੀ ਹੋਏ ਨੇ ਤੇ ਦੂਜਾ ਇੱਕ ਫਿਲਮੀ ਸਟਾਈਲ ਦੇ ਵਿੱਚ ਇੱਕ ਗੱਡੀ ਚੋਂ ਕੁੜੀ ਕੱਢ ਕੇ ਜਿਹੜਾ ਉਹ ਲੈ ਗਏ। ਕੀ ਪੂਰਾ ਮਾਮਲਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਹ ਹਜੇ ਸਾਨੂੰ ਵੀ ਇਨਫੋਰਮੇਸ਼ਨ ਆਈ ਸੀ ਤੇ ਮੈਂ ਵੀ ਮੌਕੇ ਤੇ ਗਿਆ ਸੀ, ਜੋ ਉੱਥੇ ਕਾਫੀ ਲੋਕ ਇਕੱਠੇ ਹੋਏ ਸੀ ਤੇ ਉੱਥੇ ਪਤਾ ਲੱਗਾ ਸੀਗਾ ਕਿ ਕੋਈ ਰਾਜਸਥਾਨ ਅਹ, ਪੁਲਿਸ ਜਿਹੜੀ ਆ ਉਹ ਕਿਸੇ ਗੱਡੀ ਦਾ ਪਿੱਛਾ ਕਰ ਰਹੀ ਸੀ ਤੇ ਕੋਈ ਲੜਕੀ ਉੱਥੋਂ ਅਹ, ਰਾਜਸਥਾਨ ਤੋਂ ਭੱਜੀ ਹੋਈ ਸੀਗੀ, ਜਿਹਦੇ ਸੰਬੰਧੀ ਉਹ ਪੁਲਿਸ ਜਿਹੜੀ ਹੈਗੀ ਆ ਉਹਦੇ ਵਿੱਚ ਗੱਡੀ 'ਚ ਆਈ ਸੀ ਤੇ ਉਹਨੂੰ ਲੈ ਗਈ ਔਰ ਉਹ ਜ਼ਿਆਦਾ ਤੇਜ਼ੀ ਦੇ ਵਿੱਚ ਜਦੋਂ ਗੱਡੀ ਮੋੜਨ ਲੱਗੇ ਆ, ਉਹ ਕਿਸੇ ਵਹੀਕਲ 'ਚ ਵੱਜਿਆ, ਜਿਹਦੇ ਵਿੱਚ ਬੱਚੇ ਵਹੀਕਲ 'ਚ ਬੈਠੇ ਹੋਏ ਸੀਗੇ, ਉਹਨਾਂ ਦੇ ਵੀ ਇੰਜਰੀਜ਼ ਵਗੈਰਾ ਹੋਈਆਂ। ਉਹ ਗੱਡੀ ਦਾ ਨੰਬਰ ਥੋੜਾ ਪਤਾ ਲੱਗਾ ਹੈਗਾ, ਉਹਦਾ ਸਾਰੇ ਪੰਜਾਬ 'ਚ ਮੈਸੇਜ ਕਰਤਾ ਤੇ ਉਹ ਜਿੱਦਾਂ ਵੀ ਉਹਨੂੰ ਰਾਉਂਡ ਅਪ ਕਰਕੇ ਤੇ ਜਿਹੜੇ ਵੀ ਕੋਈ ਪੀੜਤ ਹੈ ਉਹਨਾਂ ਦੇ ਬਿਆਨ ਦੇ ਆਧਾਰ ਤੇ ਜੋ ਬਣਦੀ ਕਾਰਵਾਈ ਕਰਾਂਗੇ।
ਸੀਗੀ ਸਰ ਉਹ ਪੁਲਿਸ ਸੀ ਜਿਹੜੀ ਕੁੜੀ ਨੂੰ ਉਹ ਲੈ ਕੇ ਗਏ ਆ ਗੱਡੀ ਦੇ
ਦੱਸਣ ਮੁਤਾਬਕ ਉਹ ਕਹਿੰਦੇ ਵਰਦੀ ਪਾਈ ਹੋਈ ਸੀ, ਪੁਲਿਸ ਵਾਲੀ ਗੱਡੀ ਸੀ।
ਠੀਕ ਹੈ, ਕੋਈ ਆਪਣੇ ਤੁਸੀਂ ਫਿਲਹਾਲ ਮੁੱਢਲੀ ਪੇਸ਼ਕਸ਼ ਲਈ ਕੋਈ ਆਪਣੇ ਇਹ, ਇਹ, ਹਿਰਾਸਤ ਵਿੱਚ ਵੀ ਲਏ ਆ?
ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਬਾਕੀ ਉੱਥੇ ਜੇ ਕੋਈ ਕਿਸੇ ਦੀ ਕੋਈ ਗ੍ਰੀਵੈਂਸ ਹੈਗੀ ਆ ਤੇ ਉਹ ਆਪਣੀ ਜੋ ਵੀ ਸਾਨੂੰ ਕੰਪਲੇਂਟ ਦੇਗਾ, ਉਹਦੇ ਆਧਾਰ ਤੇ ਕਾਰਵਾਈ ਕਰਨਗੇ।